ਵਿਸ਼ਵਾਦ ਵੇਦ ਇਤਨੇ ਤਰ੍ਹਾਂ ਦੀ ਵਿਦਿਆ ਇਤਨੇ ਤਰ੍ਹਾਂ ਦਾ ਗਿਆਨ ਸ਼ਾਸਤਰਕਾਰ 64 ਤਰ੍ਹਾਂ ਦੀ ਵਿਦਿਆ ਮੰਨਦੇ ਨੇ ਮੂਲ ਰੂਪ ਦੇਚ ਉਹਨਾਂ ਨੂੰ ਤਕਸੀਮ ਕਰਦੇ ਨੇ ਤਿੰਨ ਹਿੱਸਿਆਂ ਦੇਚ ਪਦਾਰਥ ਦਾ ਗਿਆਨ ਕਲਾ ਦਾ ਗਿਆਨ ਪਰਮਾਤਮਾ ਦਾ ਗਿਆਨ ਫਿਰ ਇਹਨਾਂ ਦਿਨ ਤਰ੍ਹਾਂ ਦੇ ਗਿਆਨ ਨੂੰ 64 ਰੂਪਾਂ ਦੇ ਚਵਣਦੇ ਨੇ ਇੱਕ ਤਰ੍ਹਾਂ ਦੀ ਕਲਾ ਤੇ ਹੈ ਨਹੀਂ। ਔਰ ਕਿਸੇ ਇੱਕ ਕਲਾ ਦੇ ਵਿੱਚ ਵੀ ਪੂਰਾ ਨਿਪਨ ਹੋਣਾ ਬੜਾ ਔਖਾ ਹੈ। ਜੋ ਮੁਸਵਰ ਹੈ ਜੋ ਚਿੱਤਰਕਾਰ ਹੈ ਉਹ ਕੋਈ ਚੰਗਾ ਕਵੀ ਨਹੀਂ ਆਉਂਦਾ। ਔਰ ਚੰਗੇ ਕਵੀ ਕਤਈ ਚੰਗੇ ਸੰਗੀਤਕਾਰ ਨਹੀਂ ਦੇਖੇ ਗਏ। ਔਰ ਚੌਥੀ ਦੇ ਸੰਗੀਤਕਾਰ ਕਤਈ ਚੌਥੀ ਦੇ ਕਵੀ ਨਹੀਂ ਆਉਂਦੇ। ਜ਼ਿੰਦਗੀ ਸੀਮਤ ਹੈ ਸਮਝ ਸੀਮਤ ਹੈ ਸ਼ਕਤੀ ਸੀਮਤ ਹੈ ਕਲਾ ਦੇ ਕਈ ਤਰ੍ਹਾਂ ਦੀ ਵਿੱਦਿਆ ਤੇ ਕਈ ਤਰ੍ਹਾਂ ਦੀ ਹੈ ਕਿਸੇ ਇੱਕ ਪਹਿਲੂ ਦੇ ਚੀ ਮਨੁੱਖ ਨੇਪਨ ਹੋ ਸਕਦਾ ਹੈ ਬ੍ਰਹਿਮੰਡ ਤੇ ਬਹੁਤ ਵੱਡਾ ਹੈ ਇਹ ਪਿੰਡ ਵੀ ਬਹੁਤ ਵੱਡਾ ਹੈ ਇਸ ਵਾਸਤੇ ਮੈਂ ਦੇਖਦਾ ਹਾਂ ਇੱਕ ਇੱਕ ਅੰਗ ਦੇ ਸਪੈਸ਼ਲਿਸਟ ਪੈਦਾ ਹੋ ਰਹੇ ਨੇ ਕੋਈ ਆਈ ਸਪੈਸ਼ਲਿਸਟ ਹੈ ਕੋਈ ਬ੍ਰੇਨ ਸਪੈਸ਼ਲਿਸਟ ਹੈ ਕੋਈ ਹਾਰਟ ਸਪੈਸ਼ਲਿਸਟ ਹੈ ਕੋਈ ਡੈਂਟਿਸਟ ਹੈ ਇੱਕ ਇੱਕ ਅੰਗ ਮਹਾਨ ਹੈ ਤੇ ਕੋਈ ਆਈ ਸਪੈਸ਼ਲਿਸਟ ਦਾਵੇ ਨਾਲ ਨਹੀਂ ਕਹਿ ਸਕਦਾ ਅੱਖਾਂ ਬਾਰੇ ਜੋ ਕੁਝ ਮੈਂ ਜਾਣਦਾ ਹਾਂ ਇਹ ਅਖੀਰਲੀ ਗੱਲ ਹੈ ਉਸ ਤੋਂ ਅੱਗੇ ਕੋਈ ਜਾਣਕਾਰੀ ਨਹੀਂ ਇੱਕ ਅੱਖ ਵੀ ਇਤਨੀ ਮਹਾਨ ਹੈ ਅਗਰ ਗਹਿਰਾਈਂ ਚ ਜਾਓਗੇ ਤੇ ਮਨੋਕ ਬਿਸਮਾਦ ਹੋ ਜਾਏਗਾ ਸਰੀਰ ਦੇ ਇਤਨੇ ਗਿਆਨ ਹੀ ਸਰੀਰ ਸ਼ਾਸਤਰੀ ਔਰ ਇਹ ਕਈ ਹਿੱਸਿਆਂ ਦੇ ਚ ਵੰਡੇ ਜਾਂਦੇ ਨੇ ਕੋਈ ਅੱਖਾਂ ਬਾਰੇ ਜਾਣਦਾ ਕੋਈ ਕੰਨਾਂ ਬਾਰੇ ਕੋਈ ਦੰਦਾਂ ਬਾਰੇ ਜਾਣਦਾ ਕੋਈ ਦਿਮਾਗ ਬਾਰੇ ਕੋਈ ਦਿਲ ਜੋ ਹੈ ਦਿਲ ਬਾਰੇ ਜਾਣਦਾ ਕਹਿਣ ਤੋਂ ਮਰਾਦ ਬ੍ਰਹਿਮੰਡ ਬਹੁਤ ਵੱਡਾ ਹੈ ਸਹਿਬ ਕਹਿੰਦੇ ਨੇ ਹੇ ਕਾਦਰ ਮੈਂ ਤੇ ਵਗਦੀ ਹੋਈ ਪਮਣ ਨੂੰ ਵੇਖ ਕੇ ਵੀ ਵਿਸਮਾਦ ਹੋ ਜਾਣਾ ਵਿਸਮਾਦ ਪਾਉਂ ਵਿਸਮਾਦ ਪਾਣੇ ਵਿਸਮਾਦ ਅਗਨੇ ਖੇੜੇ ਵਿਡਾਣੇ ਪਰਭੂ ਹਵਾ ਨੂੰ ਵੇਖ ਕੇ ਮੈਂ ਬਿਸਮਾਦ ਹੋ ਜਾਣਾ ਪਾਣੀ ਨੂੰ ਵੇਖ ਕੇ ਮੈਂ ਬਿਸਵਾਦ ਹੋ ਜਾਣਾ ਹੈਰਾਨ ਹੋ ਜਾਣਾ ਅਰੇ ਤਰ੍ਹਾਂ ਤਰ੍ਹਾਂ ਦੇ ਕੌਤਕ ਕਰ ਰਹੀ ਇਹ ਅਗਨੇ ਇਹ ਅੱਗ ਮੈਂ ਤੇ ਬਿਸਮਾਦ ਹੋ ਜਾਣਾ ਤੇਰੀ ਇੱਕ ਇੱਕ ਕ੍ਰਿਤ ਇਤਨੇ ਮਹਾਨ ਹੈ ਕਿ ਉਹਨੂੰ ਪੂਰਾ ਸਮਝਣਾ ਕਠਨ ਹੈ ਕਿ ਜਦ ਕ੍ਰਿਤ ਨੂੰ ਪੂਰੇ ਤੌਰ ਤੇ ਜਾਣਨਾ ਕਠਨ ਹੈ ਤੇ ਕਰਤੇ ਨੂੰ ਕੌਣ ਜਾਣੇ ਕਰਤੇ ਦੀ ਮਹਾਨਤਾ ਦਾ ਪਤਾ ਚਲਦਾ ਹੈ ਉਸ ਦੀ ਕਿਰਤ ਤੋਂ ਤਾਂ ਪਹਿਲੀ ਪੌੜੀ ਵਿੱਚ ਕਿਰਤ ਦੀ ਮਹਾਨਤਾ ਦਾ ਜ਼ਿਕਰ ਕਰ ਦੇਣਾ ਫਿਰ ਪਰਿਪੂਰਨ ਪਰਮਾਤਮਾ ਦੀ ਕਿਰਤ ਦੇ ਵਿੱਚ ਇਹ ਜੋ ਮਨੁੱਖ ਹੈ ਇਹ اشرفੁਲ ਮਕਲੂਕਾਤ ਹੈ ਇਸ ਜ਼ਮੀਨ ਤੇ ਕਿਉਂਕਿ ਮਨੁੱਖ ਵੀ ਇੱਕ ਕਿਰਤ ਹੈ ਇਹ ਪਮਣਕ੍ਰਿਤ ਹੈ ਪਾਣੇਕ੍ਰਿਤ ਹੈ ਅਗਨੇਕ੍ਰਿਤ ਹੈ ਸੂਰਜ ਚੰਦ ਤਾਰੇ ਕ੍ਰਿਤ ਨੇ ਜ਼ਮੀਨ ਕ੍ਰਿਤ ਹੈ ਆਸਮਾਨ ਕ੍ਰਿਤ ਹੈ ਪਸ਼ੂ ਪੰਛੀ ਕ੍ਰਿਤ ਨੇ ਤੋ ਮਨੁਖ ਵੀ ਕ੍ਰਿਤ ਹੈ ਕਰਤਾ ਤੇ ਹੈ ਨਹੀਂ ਮਨੁਖ ਵੀ ਕ੍ਰਿਤ ਹੈ ਇਹ ਜੀਵਨ ਸਾਨੋਦਾਨ ਦੇਚ ਮਿਲੇ ਹੈ ਅੱਖਾਂ ਸਾਨੋਦਾਨ ਦੇਚ ਮਿਲੀਆਂ ਉਦੀ ਦੇਨ ਹੈ ਇਹ ਦੰਦ ਇਹ ਹੱਥ ਪੈਰ ਮਨੁੱਖੀ ਗਿਆਨਿਕ ਕਹਿੰਨੇ ਜਿਹੜੀ ਚੀਜ਼ ਮੁਫਤ ਵਿੱਚ ਮਿਲ ਜਾਏ ਮਨੁੱਖ ਉਸ ਦੀ ਕੋਈ ਬਹੁਤੀ ਕਦਰ ਨਹੀਂ ਕਰਦਾ ਇਸ ਜੀਵਨ ਦੀ ਮਨੁੱਖ ਨਹੀਂ ਕਦਰ ਕਰਦਾ ਪਰ ਇਸ ਜੀਵਨ ਦੇ ਵਿੱਚ ਮਿਹਨਤ ਕਰਕੇ ਜੋ ਕੁਝ ਮਨੁੱਖ ਨੇ ਇਕੱਠਾ ਕੀਤਾ ਹੈ ਉਹ ਦੀ ਕਦਰ ਕਰਦਾ ਹੈ ਕਿਉਂਕਿ ਉਹ ਮਿਹਨਤ ਕਰਕੇ ਕੀਤਾ ਹੈ ਤੇ ਜੀਵਨ ਤੇ ਮੁਫਤ ਵਿੱਚ ਮਿਲੇ ਹੱਥਾਂ ਨਾਲ ਪੈਰਾਂ ਨਾਲ ਦਿਲ ਨਾਲ ਦਿਮਾਗ ਨਾਲ ਜੋ ਇਕੱਠਾ ਕੀਤਾ ਹੈ ਮਿਹਨਤ ਕਰਕੇ ਉਹ ਦੀ ਤੇ ਕਦਰ ਕਰਦਾ ਹੈ पर जिसने दिल दिता दिमाग दिता हथ दैर दफतमत चुकई मुआवजा दिता है इदा की, देता है।, इदा की मुल देता है, मनुख जीवन की कदर नहीं करता जीवन ने जो मेहनत की थी है जो मुशक्कत की थी है और मेहनत मशक्कत करके जो संग्रह किया है व हो जाए चोट लग जाए नुकसान हो जाए बड़ा औखा हों दुखी एक स्वास बड़ा कीमती व्यर्थ जा रहे है व्यर्थ जा रहे कभी अफसोस धन गुरु गोबिंद सिंह जी महाराज ने एक दिन भाई साहब भाई नंद लाल से प्रश्न किया पुरखा तू तो कदी कोई ऐसा कर्म किया ਕੇ ਕਰਕੇ ਪਛੇਮਾਨ ਹੋਇਆ ਹੋਵੇ ਤੂੰ ਪਛਤਾਤਾਪ ਕੀਤਾ ਹੋਵੇ ਜ਼ਿੰਦਗੀ ਚ ਕੋਈ ਐਸੀ ਕਿਰਤ ਹੋਈ ਏ ਤੇਰੇ ਕੋਲ ਤੂੰ ਕਰਕੇ ਬਹੁਤ ਪਛਤਾਇਆ ਹੋਵੇ ਤੂੰ ਕਰਕੇ ਬਹੁਤ ਦੁਖੀ ਹੋਇਆ ਹੋਵੇ ਉਸ ਦਾ ਤੈਨੂੰ ਬਹੁਤ ਅਫਸੋਸ ਹੋਇਆ ਹੋਵੇ ਆਬ ਸੁਣ ਕੇ ਹੈਰਾਨ ਹੋ ਗਏ ਪਾਈ ਸਾਹਿਬ ਹੱਥ ਜੋੜ ਕੇ ਕਹਿੰਦੇ ਨੇ ਪਾਦਸ਼ਾਹ ਐਸੀ ਕਿਰਤ ਮੈਥੋਂ ਰੋਜ਼ ਹੋ ਜਾਂਦੀ ਹੈ ਬਹੁਤ ਆਦ ਦੇ ਚੋ ਜਾਂਦੀ ਹੈ ਅੱਧੇ ਤੋਂ ਜ਼ਿਆਦਾ ਦਿਨ ਫਿਰ ਮੇਰਾ ਪਛਤਾਪ ਅਫਸੋਸ ਦੇ ਚ ਲੰਗਦਾ ਹੈ ਭਾਈ ਸਾਹ ਬਾਈ ਨੰਦ ਲਾਲ ਇੱਕ ਦਫਾ ਤੇ ਸਤਿਗੁਰੂ ਵੀ ਹੈਰਾਨ ਹੋ ਗਏ ਹੈ ਕਿਥੋਂ ਐਸੀ ਕੋਈ ਕਿਰਤ ਹੁੰਦੀ ਹੈ ਔਰ ਬਹੁਤ ਆਦਵੇ ਚ ਆਉਂਦੀ ਹੈ ਔਰ ਤੂੰ ਅਫਸੋਸ ਵੀ ਕਰਦਾ ਹੈ ਕੀ ਹੈ ਐਸਾ ਥੀ ਬਾਈ ਸਾਹਿਬ ਜੀ ਦਾ ਵਾਕ ਮੈਂ ਤੁਹਾਡੇ ਸਾਹਮਣੇ ਰੱਖਾਂ ਵਾਏ ਬਰਨਫ ਸੇ ਕੇ ਬੇਹੂਦਾ ਗੁਇਸਤ ਅਲ ਗਿਆ ਅਜ਼ ਰਫਲਤੇ ਮਾਂ ਅਲ ਗਿਆ ਸ ਐ ਮੇਰੇ ਬਾਦਸ਼ਾ ਜਿਹੜਾ ਦਮ ਪ੍ਰਭੂ ਦੀ ਯਾਦ ਤੋਂ ਬਿਨਾ ਲੰਘ ਜਾਂਦਾ ਉਸ ਗੁਜ਼ਰੇ ਹੋਏ ਦਮ ਦਾ ਮੈਨੂੰ ਅਫਸੋਸ ਬੜਾ ਆਉਂਦਾ ਪਛਤਾਵਾ ਬੜਾ ਆਉਂਦਾ ਮੈਂ ਕਿਸੇ ਕੀਮਤ ਨਾਲ ਵੀ ਉਸ ਦਮ ਨੂੰ ਲਿਆ ਨਹੀਂ ਸਕਦਾ ਉਹ ਵਿਅਰਥ ਚਲਾ ਜਾਂਦਾ ਹੈ ਅਜਾਈਂ ਚਲਾ ਜਾਂਦਾ ਹੈ ਦਮ ਤੇ ਮੁਫਦ ਦੇ ਚ ਮਿਲੇ ਨੇ ਜੀਵਨ ਤੇ ਮੁਫਦ ਦੇ ਚ ਮਿਲੇ ਹੈ ਹੱਥ ਪੈਰ ਤੇ ਮੁਫਦ ਦੇ ਚ ਮਿਲੇ ਨੇ ਪਰ ਇਨਾਂ ਹੱਥਾਂ ਪੈਰਾਂ ਨੇ ਇਨਾਂ ਦਮਾਂ ਨੇ ਇਸ ਜੀਵਨ ਨੇ ਜੋ ਮਿਹਨਤ ਕਰਕੇ ਸੰਗ੍ਰਹਿ ਕੀਤਾ ਹੈ ਮਨ ਨੂੰ ਉਸ ਦੀ ਕਦਰ ਕਰਦਾ ਹੈ ਉਹਦੇ ਚ ਘਾਟ ਪੈ ਜਾਏ ਅਫਸੋਸ ਹੋ ਜਾਂਦਾ ਹੈ ਦਮ ਰੋਜ਼ ਘਟਦੇ ਜਾ ਰਹੇ ਨੇ ਕੋਈ ਅਫਸੋਸ ਨਹੀਂ ਚਿੰ ਚਿਨ ਔਦ ਬਿਆਤ ਹੈ ਫੂਟੇ ਘਟ ਜਾਉ ਪਾਣੀ ਖੈਰ ਮੁਖਤਸਰ ਮੈਂ ਅਰਜ਼ ਕਰਾਂ ਕਰਤੇ ਦੀ ਕਰਤੇ ਦੇ ਵਿੱਚੋਂ ਮਨੁੱਖ ਅਸ਼ਰਫੁਲ ਮਖਲੂਕਾਤ ਹੈ ਲੇਕਿਨ ਸਾਇਦ ਕਹਿੰਦੇ ਨੇ ਪੇ ਮਨੁੱਖ ਵੀ ਦੋ ਹਿੱਸਿਆਂ ਦੇ ਤਕਸੀਮ ਹੁੰਦੇ ਨੇ ਚਾਨਣ ਪਖ ਦੇ ਛ ਹਨੇਰੇ ਪਖ ਦੇ ਵਿੱਚ पशु सारा अनेरे पक्ष ਵਿੱਚ ਜੀ ਰਿਹਾ ਹੈ ਪੰਛੀ ਹਨੇਰੇ ਪੱਖ ਦੇ ਚ ਨੇ ਬਨਸਪਤੀ ਵੀ ਅੰਧੇਰੇ ਤੇ ਹੈ ਬਾਉ ਅਗਿਆਨ ਦੇ ਚ ਹੈ ਅਗਿਆਨ ਮਾਨਸਿਕ ਤਲ ਦਾ ਅੰਧੇਰਾ ਹੈ ਅੰਧਕਾਰ ਹੈ ਕੱਲ ਜੋ ਪੌੜੀ ਆਪਨੇ ਸਰਵਨ ਕੀਤੀ ਮੈਂ ਥੋੜਾ ਜਿਹਾ ਦੁਹਰਾ ਰਿਹਾ ਅਸੰਖ ਮੂਰਖ ਅੰਧਕਾਰ ਜੀਵਨ ਅੰਧਕਾਰ ਮਈ ਅੰਧੇਰਾ ਕਰੀਬਨ ਕਰੀਬਨ ਇੱਕੋ ਜਿਹਾ ਹੈ ਅੰਧੇਰੇ ਚ ਪਸ਼ੂ ਜੀ ਰਿਹਾ ਅੰਧੇਰੇ ਚ ਮਨੁੱਖ ਜੀ ਰਿਹਾ ਮਾਨਸਿਕ ਤਲ ਤੇ ਦੋਵੇਂ ਇੱਕੋ ਕੁਝ ਨੇ ਕੋਈ ਫਰਕ ਨਹੀਂ ਹੈ ਰੋਸ਼ਨੀ ਚ ਫਰਕ ਆਉਂਦਾ ਹੈ ਚਾਨੀ ਰਾਤ ਹੋਵੇਗੀ ਫਿਰ ਦਿਨ ਹੋਵੇਗਾ ਫਿਰ ਦਿਨ ਦੇ ਚ ਵੀ ਦੁਪਹਿਰੀ ਹੋਵੇਗੀ ਪ੍ਰਭਾਤ ਹੈ ਸੰਦਿਆ ਦਾ ਸਮਾਂ ਫਿਰ ਨਿਰੋਲ ਨਿਰਪੱਖ ਸੂਰਜ ਹੈ ਤੂੰ ਮੈਂ ਅਰਜ਼ ਕਰਾਂ ਕੋਈ ਇਸ ਤਰ੍ਹਾਂ ਜਿਵੇਂ ਦਾ ਜਿਵੇਂ ਚਾਨਣੀ ਰਾਤ ਹਲਕੀ ਹਲਕੀ ਚਾਨਣੀ ਹੋ ਗਈਏ ਕੁਝ ਸਮਝ ਪੈ ਗਈ ਹੈ ਕੁਝ ਦੇਖਣ ਲੱਗ ਪਿਆ ਹੈ ਕੋਈ ਜੀਵਨ ਦੀ ਅਹਿਮੀਅਤ ਦਾ ਪਤਾ ਚੱਲ ਗਿਆ ਹੈ ਕੁਝ ਗੁਰੂ ਦੇ ਸ਼ਬਦਾਂ ਦੇ ਰਸਤਾ ਪਤਾ ਚੱਲ ਗਿਆ ਹੈ ਕੁਝ ਧਰਮ ਦਾ ਥੋੜਾ ਬਹੁਤ ਬਹੁਤ ਹੋ ਗਿਆ ਪਰ ਬਹੁਤਾ ਨਹੀਂ ਮਿੱਠੀ ਹਲਕੀ ਜਿਹੀਆਂ ਰੋਸ਼ਨੀ ਪਰ ਕਿਸੇ ਦੀ ਜ਼ਿੰਦਗੀ ਤੇ ਪ੍ਰਵਾਹਤ ਹੋ ਗਈ ਹੈ ਦੈਨ ਹੋ ਗਿਆ ਚਾਨਣਾ ਹੋ ਗਿਆ ਪਰ ਕਿਸੇ ਵੀ ਜ਼ਿੰਦਗੀ ਤੇ ਐਨ ਭਰੀ ਦੁਪਹਿਰੀ ਪੂਰਨ ਚਾਨਣਾ ਹੋ ਗਿਆ ਤੇ ਕੁਝ ਤੇ ਐਸੇ ਬਣ ਗਏ ਜਿਵੇਂ ਸੂਰਜ ਪਰਮਾਤਮਾ ਹੀ ਹੋ ਗਏ ਸੂਰਜ ਹੀ ਹੋ ਗਏ ਪਰਮਾਤਮਾ ਵਰਗੇ ਹੋ ਗਏ ਚਾਨਣੇ 'ਚ ਫਰਕ ਹੈ ਕਿ ਜਿਤਨੀ ਤੇ ਰੋਸ਼ਨੀ ਹੋਰ ਕੀ ਦਿੱਜ ਸਕਦੀ ਹੈ ਹੋਰ ਵਧਾਇਆ ਜਾ ਸਕਦਾ ਹੈ ਅੰਧੇਰਾ ਇੱਕੋ ਹੀ ਜਿਆ ਹੈ ਅੰਧਕਾਰ ਦੇ ਚ ਪਸ਼ੂ ਜੀ ਰਹਿੰਨ ਅੰਧਕਾਰ ਦੇ ਚ ਬਨਸਪਤੀ ਜੀ ਰਹਈ ਅੰਧਕਾਰ ਦੇ ਚ ਅਗਰ ਮਨੁੱਖ ਜੀ ਰਿਹਾ ਹੈ ਤਾਂ ਮਾਨਸਿਕ ਤਲ ਤੇ ਮਨੁੱਖ ਤੇ ਪਸ਼ੂ ਵਿੱਚ ਕੋਈ ਅੰਤਰਾ ਨਹੀਂ ਹੋਵੇਗਾ ਕੋਈ ਅੰਤਰਾ ਨਹੀਂ ਹੋਵੇਗਾ ਰੰਗ ਰੂਪ ਦਾ ਅੰਤਰਾ ਹੋਵੇਗਾ ਥੋੜਾ ਜਿਹਾ ਰਹਿਨ ਸਹਿਨ ਦਾ ਅੰਤਰਾ ਹੋਵੇਗਾ ਮਾਨਸਿਕ ਤਲ ਦਾ ਕੋਈ ਅੰਤਰਾ ਨਹੀਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਸੰਸਕ੍ਰਿਤੀ ਸ਼ਲੋਕ ਅਗ ਫਰਮਾਨ ਕਰਦੇ ਨੇ ਉਦਯਾਨ ਬਸਨੰ ਸੰਸਾਰੰ ਸਨ ਬੰਦੇ ਸਵਾਨ ਸਿਆਲ ਖਰੇ ਐ ਬੰਦੇ ਤੈਨੂੰ ਪਤਾ ਹੈ ਤੇਰੇ ਸੰਬੰਧੀ ਕੌਣ ਨੇ ਅਚੇਤ ਮਨੁੱਖਾਂ ਦੇ ਸੰਬੰਧੀ ਕੌਣ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਡੇ ਸੰਬੰਧੀਆਂ ਦੀ ਜਾਣਕਾਰੀ ਕਰੰਦੇ ਨੇ ਤੇ ਸੰਬੰਧੇ ਉਸ ਨੂੰ ਕਹਿੰਦੇ ਨੇ ਜਿਸ ਨਾਲ ਸੰਬੰਧ ਹੈ ਤੇ ਸੰਬੰਧ ਦੋ ਤਰ੍ਹਾਂ ਦੇ ਆਉਂਦੇ ਨੇ ਜਿਸ ਨਾਲ ਵਿਚਾਰ ਮੇਲ ਖਾਂਦੇ ਨੇ ਜਿਸ ਨਾਲ ਤਰਜ਼ੇ ਜ਼ਿੰਦਗੀ ਮੇਲ ਖਾਂਦੀ ਹੈ ਜਿਸ ਨਾਲ ਸੋਚਣੇ ਮੇਲ ਖਾਂਦੀ ਹੈ ਸੰਬੰਧ ਤੇ ਜਿਸ ਨਾਲ ਹੋਣ ਮੇਲ ਖਾਂਦਾ ਹੈ ਸੰਬੰਧ पशु की तरजे जिंदगी बहुत सारे मनुखा की तरजे जिंदगी मेल खादी भावे खून मेल नहीं खादा रंग रूप मेल नहीं खाता नस्ल मेल नहीं खादी कहते उदयान बसन संसारंग संबंधी सुवान सियाल करे ऐ अचेत मनुख पता है तेरे संबंधी कौन ने सुवान कुत्ते गुस्ताखी माफ ਸ਼ਬਦ ਹੈ ਸੰਸਕ੍ਰਿਤੀ ਸ਼ਲੋਕ ਮੱਲਾ ਪੰਜਵਾ ਗੁਰੂ ਅਰਜਨ ਦੇਵ ਜੀ ਨਾ ਹੁੰਦੇ ਬੋਲ ਤੇ ਮੇਰੇ ਕੋਲ ਕਹਿਣ ਦੀ ਹਿੰਮਤ ਨਹੀਂ ਸੀ ਸੰਬੰਧੀ ਸਵਾਨ ਸਿਆਲ ਖਰੇ ਕੌਣ ਨੇ ਤੇਰੇ ਸੰਬੰਧੀ ਕੁੱਤੇ ਸਿਆਲ ਗਿੱਦੜ ਖਰੇ ਖੋਤੇ ਇਹ ਸੰਬੰਧੀ ਤੇ ਜੀ ਅਸੀਂ ਕਹੀਏ ਹੈ ਗੁਰੂ ਅਰਜਨ ਦੇਵ ਜੀ ਤੇ ਸਾਡੀ ਤੋਹਫੀਨ ਹੈ ਇਹ ਤੇ ਮਨੁੱਖਤਾ ਦੀ ਤੋਹਫੀਨ ਹੈ ਮਨੁੱਖ ਅਸ਼ਰਫੁਲ ਮਖਲੂਕਾ ਮਨੁੱਖ ਇਸ ਦਰਤੀ ਦਾ ਸਰਦਾਰ ਚੰਗੇ ਭਲੇ ਨੇ ਸਾਡੇ ਸੰਬੰਧੀ ਮੈਂ ਫਿਰ ਅਰਜ਼ ਕਰਾਂ ਸੰਬੰਧੀ ਦੋ ਤਰ੍ਹਾਂ ਦੇ ਇੱਕ ਤੇ ਜਿਨ੍ਹਾਂ ਨਾਲ ਹੋਂਨ ਮੇਲ ਖਾਂਦਾ ਹੈ ਉਹ ਪ੍ਰਣਾਲੀਆਂ ਤਿੰਨ ਨੇ ਨਾਨਕ ਦੇਵ ਜੀ ਦੇ ਸੋਰੇ ਇਹ ਕੋਈ ਖਾਸ ਨਹੀਂ ਹੈ ਇਕ ਉਹ ਜਿਨ੍ਹਾਂ ਨਾਲ ਵਿਚਾਰ ਮੇਲ ਖਾਂਦੇ ਨੇ ਸੋਚਣੀ ਮੇਲ ਖਾਂਦੀ ਏ ਤਰਜ਼ੇ ਜ਼ਿੰਦਗੀ ਮੇਲ ਖਾਂਦੀ ਏ ਇਕ ਉਹ ਨੇ ਸੰਵੰਦੀ ਇਕ ਨਾਲ ਮੇਰਾ ਸੁਭਾਅ ਮੇਲ ਖਾਂਦਾ ਏ ਉਹ ਸੰਵੰਦੀ ਏ ਇਕ ਨਾਲ ਮੇਰਾ ਖੂਨ ਮੇਲ ਖਾਂਦਾ ਹੁੰਨ ਦਾ ਰਿਸ਼ਤਾ ਏ ਸੁਭਾਅ ਤੇ ਨਹੀਂ ਮਿਲਦਾ ਉਹਦੇ ਨਾਲ ਮੇਰਾ ਸੁਭਾਅ ਤੇ ਨਹੀਂ ਮਿਲਦਾ ਮੇਰੇ ਵਿਚਾਰ ਤੇ ਨਹੀਂ ਮਿਲਦੇ ਮੇਰੀ ਸੋਚਣੀ ਤੇ ਨਹੀਂ ਮਿਲਦੀ ਖੂਨ ਮੇਲ ਖਾਂਦਾ ਏ ਨਾਨਕਿਆਂ ਚ ਹੋਵੇਗਾ ਦਾਦ ਕਿਆਂ ਚ ਹੋਵੇਗਾ ਸੋਹਰਿਆਂ ਚ ਹੋਵੇਗਾ ਮੇਲ ਖਾਂਦਾ ਪਰ ਸੁਭਾਵ ਮੇਲ ਨਹੀਂ ਖਾਂਦਾ ਇਹ ਸਰੀਰ ਦਾ ਸੰਬੰਧ ਮਾਨਸਿਕ ਸੰਬੰਧ ਅੰਦਰੋਨੀ ਸੰਬੰਧ ਅਸਲੀ ਸੰਬੰਧੀ ਉਹ ਹੈ ਜਿਸ ਨਾਲ ਮਨ ਮੇਲ ਖਾਂਦਾ ਹੈ ਜਿਸ ਨਾਲ ਅੰਦਰੂਨੀ ਦੁਨੀਆ ਮੇਲ ਖਾਂਦੀ ਹੈ ਬਸ ਉਹੀ ਸੰਬੰਧੀ ਹੈ ਬਾਕੀ ਨਹੀਂ ਹੈ ਬਾਕੀ ਸਭ ਕੰਮ ਚਲਾਉ ਨੇ ਬਾਕੀ ਸਭ ਠੋਸ ਮੋਟਾ ਰਿਸ਼ਤਾ ਹੈ ਖੂਨ ਦਾ ਰਿਸ਼ਤਾ ਕੋਈ ਖਾਸ ਨਹੀਂ ਹੈ ਮੈਂ ਸ਼ਾਇਦ ਆਪ ਜੀ ਦੇ ਸਾਹਮਣੇ ਕਈ ਵਾਰ ਅਰਜ਼ ਕੀਤੀ ਹੈ ਹੁੰਨ ਤੇ ਪ੍ਰਹਿਲਾਦ ਹਰਨਾਕਸ਼ ਦਾ ਇੱਕੋ ਹੀ ਸੇ ਪਿਉ ਪੁੱਤਰ ਇੱਕ ਦੂਜੇ ਦੇ ਜਾਨੀ ਵਹਿਰੇ ਹੁੰਨ ਸ਼ਾਹ ਜਹਾਂ ਤੇ ਔਰੰਗਜ਼ੇਬ ਦਾ ਇੱਕੋ ਹੀ ਔਰੰਗਜ਼ੇਬ ਨੇ ਆਪਣੇ ਪਿਉ ਨੂੰ ਜੇਲ੍ਹ ਵਿੱਚ ਪਾਇਆ ਹੈ ਹਰਨਾਕਸ਼ ਨੇ ਆਪਣੇ ਪੁੱਤਰ ਨੂੰ ਜੇਲ੍ਹ ਵਿੱਚ ਪਾਇਆ ਹੈ ਔਰੰਗਜ਼ੇਬ ਨੇ ਆਪਣੇ ਪਿਉ ਨੂੰ ਤੜਪਾ ਕੇ ਮਾਰਿਆ ਹੈ ਹਰਨਾਕਸ਼ ਆਪਣੇ ਬੱਚੇ ਨੂੰ ਤੜਵਾ ਰਹੇ ਹੈ ਖੌਂਦਾਰ ਰਿਸ਼ਤਾ ਕੀ ਹੁੰਦਾ ਕੁਝ ਵੀ ਨਹੀਂ ਹੁੰਦਾ ਪਰ ਆਪ ਰਾਵ ਵਿੱਚ ਤਨਾਜ਼ ਦੇਖੇ ਗਏ ਨੇ ਮੁਕਦਮੇਬਾਜ਼ੀ ਦੇਖੀ ਗਈ ਹੈ ਲੜਾਈ ਝਗੜੇ ਦੇਖੇ ਗਏ ਨੇ ਖੂਨ ਖਰਾਬੇ ਦੇਖੇ ਗਏ ਨੇ ਔਰੰਗਜ਼ੇਬ ਨੇ ਆਪਣੇ ਤਿੰਨੇ ਪਰਾ ਕਤਲ ਕੀਤੇ ਖੌਂਦਾਰ ਰਿਸ਼ਤਾ ਕੀ ਹੁੰਦਾ ਕੁਝ ਵੀ ਨਹੀਂ ਹੈ ਹੋਣ ਬਾਬਾ ਪ੍ਰਿਥੀ ਚੰਦ ਤੇ ਗੁਰੂ ਅਰਜਨ ਦੇਵ ਜੀ ਦਾ ਇੱਕੋ ਸੀ ਸਾਰੀ ਜ਼ਿੰਦਗੀ ਬਾਬਾ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਜੀ ਨਾਲ ਵੈਰ ਕਰਾਂਦਾ ਰਿਹਾ ਹੁੰਦਾ ਰਿਸ਼ਤਾ ਕੀ ਹੁੰਦਾ ਕੁਝ ਵੀ ਨਹੀਂ ਹੈ ਚਲੋ ਇਸ ਸੰਬੰਧ ਵਿੱਚ ਮੈਂ ਤੁਹਾਨੂੰ ਭਾਈ ਗੁਰਦਾਸ ਜੀ ਦਾ ਇੱਕ ਸਵਈਆ ਸਰਵਨ ਕਰਾ ਦਿਆਂ। ਭਾਈ ਸਾਹਿਬ ਮੋਰ ਲਾ ਦਿੰਦੇ ਨੇ ਇਸ ਗੱਲ ਤੇ। ਭਾਈ ਸਾਹਿਬ ਭਾਈ ਗੁਰਦਾਸ ਜੀ। ਨਹੀਂ ਦਦਸਾਰ ਪਿਤਾ ਪਿਤਾ ਮਾਂ ਪਰ ਪਿਤਾ ਮਾਂ ਸਜਣ ਕੁਟੰਬ ਸੁਤ ਬਾਂਧਵ ਨਾ ਬਰਾਤਾ ਹੈ। ਦਾਦਕਿਆਂ ਦਾ ਰਿਸ਼ਤਾ ਪਿਤਾ ਪਿਤਾ ਦਾ ਪਿਤਾ ਦਾਦਾ ਦਾਦਾ ਦਾਦੇ ਦਾ ਪਿਤਾ ਪਰਦਾਦਾ ਫਿਰ ਇਸੇ ਤਰੀਕੇ ਨਾਲ ਪੁੱਤਰ ਹੋ ਗਏ ਪੋਤਰੇ ਹੋ ਗਏ ਭਤੀਜੇ ਹੋ ਗਏ ਚਾਚੇ ਤਾਇ ਹੋ ਗਏ ਸਭ ਦਾਦਕਿਆਂ ਦਾ ਰਿਸ਼ਤਾ ਗਿਣਿਆ ਜਾਂਦਾ ਹੈ ਇਹ ਦਾਦਕਿਆਂ ਦੀ ਬਰਨਾਲੀ ਨਹੀਂ ਦਦਸਾਰ ਪਿਤਾ ਪਿਤਾ ਮਾ ਪਰ ਪਿਤਾ ਮਾ ਸਜਨ ਕੁਟੰਬ ਸੁਤ ਬਾਂਧਾਉ ਨ ਬਰਾਤਾ ਹੈ ਇਹ ਰਿਸ਼ਤਾ ਤੇ ਉਤੋਂ ਚੱਲਦਾ ਹੈ ਦਾਦਕਿਆਂ ਦਾ ਦੂਜਾ ਰਿਸ਼ਤਾ ਮਾਂ ਤੋਂ ਚੱਲਦਾ ਹੈ ਨਨਕਿਆਂ ਦਾ ਨਹੀਂ ਨਨਸਾਰ ਮਾਤਾ ਪਰ ਮਾਤਾ ਬ੍ਰਿਧ ਮਾਤਾ ਮਾਮੇ ਮਾਮੂ ਮਾਸੀ ਮੌਸਾ ਬੇਬਦ ਬਖਿਆਤਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਮਾਂ ਮਾਂ ਦੀ ਮਾਂ ਨਾਨੇ ਫਿਰ ਉਹਦੀ ਮਾਂ ਪਰਣਾਣੀ ਮਾਵੇਂ ਮਾਮੀਆਂ ਮਾਸੀਆਂ ਇਤਿਆਦਕ ਇਹ ਜੋ ਅਨੇਕਾਂ ਤਰ੍ਹਾਂ ਦੇ ਨਾਨਕਿਆਂ ਦੇ ਰਿਸ਼ਤੇ ਕਹੇ ਜਾਂਦੇ ਨੇ ਭਾਈ ਸਾਹਿਬ ਕਹਿੰਦੇ ਨੇ ਨਹੀਂ ਨੰਸਾਰ ਮਾਤਾ ਪਰਮਾਤਾ ਬ੍ਰਿਧ ਮਾਤਾ ਮਾਮੇ ਮਾਮੂ ਮਾਸੀ ਮੌਸਾ बिबद बिख्याता है नहीं ससु, ससुरार पत्नी तो एक रिश्ता चल रहा है सवरिया पति तो एक रिश्ता चल रहा है, नहीं ससुरार सास सुसर सारो ओ सारी नहीं ब्रिती सर जाचक ओ ना दाता है असन बसन धन धाम काहू में ना देखे हो। ਜੈਸੇ ਗੁਰਸਿੱਖ ਸਾਧ ਸੰਗਤ ਕੋ ਨਾਤਾ ਹੈ ਪਾਈ ਗੁਰਦਾਸ ਜੀ ਕਹਿੰਦੇ ਨੇ ਸਿੱਖ ਤੇ ਗੁਰੂ ਦਾ ਜੋ ਰਿਸ਼ਤਾ ਹੈ ਸਿੱਖ ਤੇ ਸਤ ਸੰਗ ਦਾ ਜੋ ਰਿਸ਼ਤਾ ਹੈ ਮੈਂ ਇਸ ਰਿਸ਼ਤੇ ਤੋਂ ਸਾਰੇ ਰਿਸ਼ਤੇ ਕੁਰਬਾਨ ਕਰਦਾ ਸੌਰਿਆਂ ਦੇ ਨਾਨਕਿਆਂ ਦੇ ਦਾਦ ਕਹਿੰਦੇ ਇੱਕ ਹੀ ਹੁੰਦੇ ਨੇ ਕੁਝ ਵੀ ਨਹੀਂ ਨਾ ਕੀ ਹੁੰਦਾ ਹੋਂ ਦਾ ਰਿਸ਼ਤਾ ਸਵਾਤ ਤੇ ਮੇਲ ਨਹੀਂ ਖਾਂਦਾ ਠੀਕ ਹੋ ਗਿਆ ਹੋਂ ਦਾ ਰਿਸ਼ਤਾ ਵਿਚਾਰ ਤੇ ਮੇਲ ਨਹੀਂ ਖਾਂਦੇ ਦਿਲ ਤੇ ਕਦੀ ਡੇੜੇ ਗਿਆ ਹੀ ਨਹੀਂ ਉਸਦੇ ਕੋਲ ਵੀ ਬੈਠੇ ਆ ਤਾਂ ਵੀ ਦੂਰੀ ਤਾਂ ਵੀ ਦੂਰੀ ਸੁਭਾ ਨਹੀਂ ਮੇਲ ਖਾਂਦਾ ਵਿਚਾਰ ਨਹੀਂ ਮੇਲ ਖਾਂਦੇ ਇਹ ਕਹਿੰਦ ਜਾਣੋ ਕਈ ਵਫਾ ਇੱਕ ਘਰ ਦੇਚ 10 ਮੈਂਬਰ ਰਹਿ ਰਹੇ ਨੇ ਪਾਵੇਂ ਇੱਕ ਘਰ ਦੇਚ ਰਹੇ ਨੇ ਕਈ ਵਫਾ ਇੰਜ ਲੱਗਦਾ ਜਿਵੇਂ 10 11 ਚ ਰਹ ਰਹੇ ਨੇ ਬੜੀ ਦੂਰੀ ਹੈ ਬੜੀ ਦੂਰੀ ਸੁਭਾ ਨਹੀਂ ਮੇਲ ਖਾਂਦਾ ਵਿਚਾਰ ਨਹੀਂ ਮੇਲ ਖਾਂਦੇ ਅੰਦਰੂਨੀ ਦੁਨੀਆ ਤੇ ਜੋੜ ਨਹੀਂ ਖਾਂਦੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਇਹ ਦੋ ਪੌੜੀਆਂ ਇੱਕ ਤਰ੍ਹਾਂ ਕਾ ਮਨੁੱਖਾਂ ਦਾ ਉਹ ਜਿਨ੍ਹਾਂ ਦਾ ਪ੍ਰਮਾਤਮਾ ਨਾਲ ਸੁਭਾਵ ਮੇਲ ਖਾਂਦਾ ਹੈ। ਅਸੰਖ ਜਬ ਅਸੰਖ ਬਾਉ ਚਾਨਣ ਪਖ। ਫਿਰ ਪ੍ਰਮਾਤਮਾ ਨਾਲ ਕੀ ਹੋਣ ਦਾ ਰਿਸ਼ਤਾ? ਉਹ ਤੇ ਨਿਰਆਕਾਰ ਹੈ। ਉਹਦਾ ਤੇ ਕੋਈ ਆਕਾਰ ਨਹੀਂ। ਸਾਰੇ ਦਾ ਸਾਰਾ ਆਕਾਰ ਨਿਰਆਕਾਰ ਤੋਂ ਆਉਂਦਾ। ਜਦ ਨਿਰਾਰਾਕਾਰ ਤੋਂ ਆਉਂਦਾ ਤਾਂ ਉਹਦੇ ਕੋਲ ਕੀ ਖੌਨ ਤੇ ਕੀ ਖੌਨ ਦਾ ਰਿਸ਼ਤਾ ਪ੍ਰਮਾਤਮਾ ਨਾਲ ਜੋੜੋਗੇ ਗੁਰੂ ਨਿਰਾਰਾਕਾਰ ਕੀ ਸ਼ਬਦ ਨਾਲ ਖੌਨ ਦਾ ਰਿਸ਼ਤਾ ਜੋੜੋਗੇ ਪ੍ਰਮਾਤਮਾ ਨਾਲ ਕੀ ਖੌਨ ਦਾ ਰਿਸ਼ਤਾ ਜੋੜੋਗੇ ਇਹ ਤੇ ਸੁਭਾਅ ਦਾ ਰਿਸ਼ਤਾ ਜਿਸ ਦਿਨ ਮਨੁੱਖ ਦਾ ਸੁਭਾਅ ਪ੍ਰਮਾਤਮਾ ਵਰਗਾ ਹੋ ਜਾਂਦਾ ਹੈ ਕਹਿੰਦੇ ਨੇ ਉਸੇ ਦਿਨ ਹੀ ਪਰਮਾਤਮਾ ਬਗਲ ਗੇ ਰਹੁੰਦਾ ਹੈ ਕਬੀਰ ਨੇ ਸ਼ਰਤ ਲਾਈਏ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ ਹਰੀ ਦਾ ਭਗਤ ਐਸਾ ਚਾਹੀਦਾ ਜੈਸਾ ਕਿ ਹਰੀ ਹੈ ਜੈਸਾ ਕਿ ਹਰੀ ਸਰੂਪ ਜੈਸਾ ਨਹੀਂ ਜੈਸਾ ਕਿ ਹਰੀ ਸੁਭਾਅ ਜੈਸਾ ਇਹ ਵਡ ਊਚਾ ਹੋਵੇ ਕੋਏ ਤਿਸ ਊਚੇ ਕੋ ਜਾਣ ਇਤਨਾ ਹੀ ਊਚਾ ਕੋਈ ਹੋਵੇ ਜਿੰਨਾ ਊਚਾ ਸੁਭਾਅ ਪਰਮਾਤਮਾ ਦਾ ਹੈ ਪਰਮਾਤਮਾ ਸਮਦਰਿਸ਼ਟ ਹੈ ਅਗਰ ਮਨੁੱਖ ਵਿਤਕਰਿਆਂ ਦੇ ਚ ਜੀ ਰਿਹਾ ਹੈ ਤਾਂ ਪਰਮਾਤਮਾ ਨਾਲ ਕੋਈ ਸੰਬੰਧ ਨਹੀਂ ਪਰਮਾਤਮਾ ਪ੍ਰੇਮ ਦਾ ਸਾਗਰ ਹੈ ਅਗਰ ਮਨੁੱਖ ਨਫਰਤ ਤੇ ਘਿਰਣਾ ਚ ਜੀ ਰਿਹਾ ਹੈ ਕੋਈ ਪਰਮਾਤਮਾ ਵਰਗਾ ਸਵਾਹ ਨਹੀਂ ਇਹ ਦੇਖੋ ਪਰਮਾਤਮਾ ਦੇ ਚ ਦਇਆ ਹੈ ਔਰ ਇਹਦੇ ਚ ਕਠੋਰ ਹੈ ਤਾਂ ਕੋਈ ਪਰਮਾਤਮਾ ਵਾਲਾ ਇਹ ਦੇ ਕੋਲ ਸਵਾਹ ਨਹੀਂ ਹੈ ਪਰਮਾਤਮਾ ਨਿਰਵੈਰ ਹੈ ਇਹ ਤੇ ਵੈਰ ਵਿਰੋਧ ਨਾਲ ਭਰਿਆ ਹੋਇਆ ਹੈ ਸੁਭਾਅ ਮੇਲ ਨਹੀਂ ਖਾ ਰਿਹਾ ਹੈ ਸਤ ਸੰਗ ਇਸ ਵਾਸਤੇ ਕਥਾ ਕੀਰਤਨ ਇਸ ਵਾਸਤੇ ਸੁਣਨਾ ਹੈ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਇਸ ਵਾਸਤੇ ਜਪਣਾ ਹੈ ਸਾਡਾ ਸੁਭਾਅ ਪ੍ਰਮਾਤਮਾ ਵਰਗਾ ਹੋ ਜਾਏ। ਔਰ ਜਿਸ ਦਾ ਸੁਭਾਅ ਪ੍ਰਮਾਤਮਾ ਵਰਗਾ ਹੋ ਜਾਂਦਾ ਹੈ ਉਹ ਪ੍ਰਮਾਤਮਾ ਵਰਗਾ ਹੀ ਹੈ ਹਰ ਦਾ ਭਗਤ ਸੋ ਹਰ ਹੀ ਜਿਆ ਹਰੀ ਦਾ ਭਗਤ ਹਰੀ ਜੈਸਾ ਹੀ ਹੈ। ਹਰੀ ਦਾ ਸੰਤ ਹਰੀ ਜੈਸਾ ਹੀ ਹੈ। ਸਵਾਬ ਕਰਕੇ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਬਹੁਤੇ ਮਨੁੱਖਾਂ ਦਾ ਸਵਾਬ ਪਸ਼ੂਆਂ ਨਾਲ ਮਿਲ ਖਾਂਦਾ ਹੈ ਅંધੇਰੇ ਜੀ ਰਹੇ ਨੇ ਪ੍ਰਮਾਤਮਾ ਤੇ ਰੋਸ਼ਨੀ ਹੈ ਚਾਨਣਾ ਹੈ ਉਦਿਆਨ ਵਸਨੰ ਸੰਸਾਰੰ ਸ਼ਲੋਕ ਸੈਸਕ੍ਰਿਤੀ ਮੱਲਾ ਪੰਜਵਾ ਜਿਸ ਦਿਨ ਮੈਂ ਪਾਤਸ਼ਾਹ ਦੇ ਸ਼ਲੋਕ ਪੜ੍ਹੇ ਸਨ ਬਹੁਤ ਪੁਰਾਣੀ ਗੱਲ ਤੇ ਇਹਦੀ ਗ੍ਰਾਮਰ ਮੈਂ ਪੜੀ ਵਿਆਕਰਣ ਮੈਂ ਪੜਿਆ ਬਾਬਾ ਬਲਵੰਦ ਸਿੰਘ ਤਾਂ ਹੈਰਾਨ ਹੋਇਆ ਮੈਂ ਕਿ ਸਤਿਗੁਰ ਮਨੁੱਖਤਾ ਦੀ ਤੋਹਫ ਨਹੀਂ ਕਰ ਰਿਹਾ ਇਹ ਬੰਦਾ ਤੇ ਅਸ਼ਰਪਲ ਮਖਲੂਕਾਤਾ ਹੈ ਮਨੁੱਖ ਤੇ ਧਰਤੀ ਦਾ ਸਰਦਾਰ ਹੈ ਤੇ ਸਤਿਗੁਰ ਕਹਿ ਰਹੇ ਨੇ ਦੇ ਸੰਬੰਧੀ ਕੁੱਤੇ ਨੇ ਗਿੱਦੜ ਨੇ ਕੋਤੇ ਨੇ ਮੇਰੇ ਸਾਹਮਣੇ ਫਿਰ ਉਹਨਾਂ ਨੇ 15 20 ਸ਼ਬਦ ਰੱਖੇ ਗੁਰੂ ਗ੍ਰੰਥ ਸਾਹਿਬ ਤੋਂ ਇੱਕ ਸ਼ਬਦ ਦੀ ਗੱਲ ਕਰਦਾ ਕਬੀਰ ਵੀ ਇਸ ਤਰ੍ਹਾਂ ਕਹਿੰਦੇ ਨੇ ਬਾਈ ਗੁਰਦਾਸ ਵੀ ਇਸ ਤਰ੍ਹਾਂ ਕਹਿੰਦੇ ਨੇ ਕਲਗੀਧਰ ਪਿਤਾ ਵੀ ਇਸ ਤਰ੍ਹਾਂ ਕਹਿੰਦੇ ਨੇ ਫਿਰ ਕਹਿਣ ਲੱਗੇ ਰਾਮਾਇਣ ਦੇ ਕਰਤਾ ਤੁਲਸੀ ਵੀ ਇਸ ਤਰ੍ਹਾਂ ਕਹਿੰਦੇ ਨੇ ਬਲਤੇ ਮਨੁੱਖਾਂ ਦੇ ਸੰਬੰਧੀ ਪਸ਼ੂ ਨੇ ਤੇ ਜਿਨ੍ਹਾਂ ਦੇ ਸੰਬੰਧੀ ਪਸ਼ੂ ਹੋਣਗੇ ਉਹ ਕਿੱਥੇ ਮਨੁੱਖ ਹੋਣਗੇ ਕਿਸ ਤਰ੍ਹਾਂ ਉਹਨਾਂ ਨੂੰ ਮਨੁੱਖਾ ਖੋਗੇ ਸੰਬੰਧੀ ਪਸ਼ੂ ਨੇ ਪਸ਼ੂਆਂ ਨਾਲ ਤਾਲਮੇਲ ਬੈਠਦਾ ਹੈ ਪਸ਼ੂਆਂ ਨਾਲ ਸੰਬੰਧ ਹੈ ਸਰੂਪ ਕਰਕੇ ਨਹੀਂ ਸੁਭਾਅ ਕਰਕੇ ਹੈ ਸੁਭਾਅ ਕਰਕੇ ਕੁੱਤੇ ਦਾ ਕੀ ਸੁਭਾਅ ਹੈ ਕੁੱਤੇ ਨੂੰ ਕੁੱਤੇ ਨਾਲ ਹੀ ਨਫ਼ਰਤ ਹੈ ਬਾਕੀ ਜਾਨਦਾਰਾਂ ਨਾਲ ਇਤਨੀ ਨਫ਼ਰਤ ਨਹੀਂ ਕੁੱਤੇ ਨੂੰ ਕੁੱਤੇ ਨਾਲ ਨਫ਼ਰਤ ਹੈ ਬੰਦੇ ਨੂੰ ਬੰਦੇ ਨਾਲ ਹੀ ਨਫ਼ਰਤ ਹੋਵੇ ਕੂਕਰ ਸੁਭਾਅ ਹੈ ਕੁੱਤਾ ਸੁਭਾਅ ਹੈ ਗੁਸਾਖੀ